ਆਪਣੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਲੋਕਤੰਤਰੀ ਸਰਕਾਰਾਂ ਦਾ ਪਹਿਲਾ ਵੱਡਾ ਕੰਮ ਹੋਇਆ ਕਰਦਾ ਹੈ, ਪਰ ਪੰਜਾਬ ਅੰਦਰ ਲਗਾਤਾਰ ਵਾਪਰ ਰਹੀਆਂ ਅਣਸੁਖਾਵੀਆਂ ਘਟਨਾਵਾਂ ਸਰਕਾਰ ਦੀ ਕਾਰਜ ਪ੍ਰਣਾਲੀ ਤੇ ਵੱਡੇ ਸਵਾਲ ਖੜ੍ਹੇ ਕਰਦਾ ਹੈ। ਵਿਧਾਨ ਸਭਾ ਹਲਕਾ ਫਿਲੌਰ ਵਿਖੇ ਚੋਰੀ, ਲੁੱਟ-ਖੋਹ ਦੀਆਂ ਵਾਰਦਾਤਾਂ ਲਗਾਤਾਰ ਜਾਰੀ ਹਨ। ਥਾਣਾ ਗੁਰਾਇਆ ਦੇ ਅਧੀਨ ਪੈਂਦੇ ਪਿੰਡ ਰੁੜਕਾ ਕਲਾਂ ਵਿਖੇ ਇੱਕ ਗਰੀਬ ਕਿਸਾਨ ਦੇ ਖੂਹ ਤੋਂ ਚੋਰ ਤੂੜੀ ਬਣਾਉਣ ਵਾਲਾ ਰੀਪਰ ਅਤੇ ਟਰਾਲੀ ਨੂੰ ਟਰੈਕਟਰ ਦੇ ਪਿੱਛੇ ਪਾ ਕੇ ਲੈ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮਨਜਿੰਦਰ ਸਿੰਘ ਪੁੱਤਰ ਜਰਨੈਲ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਖੂਹ ਗੁਰਾਇਆ ਰੋਡ ਵਿਖੇ ਸਥਿਤ ਹੈ, ਜਿੱਥੋਂ ਰਾਤ ਨੂੰ ਚੋਰ ਰੀਪਰ ਅਤੇ ਟਰਾਲੀ ਨੂੰ ਟਰੈਕਟਰ ਦੇ ਪਿੱਛੇ ਪਾ ਕੇ ਲੈ ਗਏ। ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਕਰੀਬ 4 ਲੱਖ ਦਾ ਨੁਕਸਾਨ ਹੋਇਆ ਹੈ। ਇਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਇਸ ਮੌਕੇ ਤੇ ਗੁਰਵਿੰਦਰ ਸਿੰਘ ਲੰਬੜਦਾਰ ਨੇ ਕਿਹਾ ਕਿ ਰੁੜਕਾ ਕਲਾਂ ਇਲਾਕੇ ਵਿੱਚ ਲਗਾਤਾਰ ਵਾਰਦਾਤਾਂ ਵਾਪਰ ਰਹੀਆਂ ਹਨ, ਪਰ ਪੁਲਿਸ ਦੇ ਹੱਥ ਹਮੇਸ਼ਾ ਖਾਲੀ ਰਹਿੰਦੇ ਹਨ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਉਹ ਬੇਖੌਫ ਹੋ ਕੇ ਵਾਰਦਾਤਾਂ ਨੂੰ ਨਿੱਤ ਅੰਜਾਮ ਦੇ ਰਹੇ ਹਨ। ਇਹ ਨਿਰੰਤਰ ਵਾਪਰ ਰਹੀਆਂ ਵਾਰਦਾਤਾਂ ਪੰਜਾਬ ਦੇ ਕਾਨੂੰਨ ਵਿਵਸਥਾ ਦੇ ਮੱਥੇ ਤੇ ਕਲੰਕ ਹਨ। ਚੋਰਾਂ ਦੀਆਂ ਕਾਰਸਤਾਨੀਆਂ ਅੱਗੇ ਪੁਲਿਸ ਪ੍ਰਸ਼ਾਸਨ ਬੇਬਸ ਨਜ਼ਰ ਆ ਰਿਹਾ ਹੈ। ਇਸ ਕਰਕੇ ਉਹ ਜਲਦ ਹੀ ਇਲਾਕੇ ਦੇ ਮੋਹਤਬਰ ਸੱਜਣਾਂ ਦੇ ਨਾਲ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਮਿਲਣਗੇ। ਕੀ ਨਾਂ ਕੀ ਤੁਹਾਡਾ ਜੀ?
ਮਨਜਿੰਦਰ ਸਿੰਘ।
ਪਿਤਾ ਦਾ ਕੀ ਨਾਮ ਹੈ?
ਜਰਨੈਲ ਸਿੰਘ।
ਕੀ ਵਾਰਦਾਤ ਜਿਹੜੀ ਹੋਈ ਹੈ ਤੁਹਾਡੇ, ਕੀ ਹੋਇਆ ਕੀ ਆ?
ਵਾਰਦਾਤ ਇਹੀ ਹੋਈ ਆ ਜੀ, ਤੂੜੀ ਵਾਲਾ ਰੀਪਰ ਸੀਗਾ।
ਹਾਂਜੀ।
ਤੇ ਨਾਲ ਟਰਾਲੀ ਸੀਗੀ।
ਅੱਛਾ ਜੀ।
ਤੇ ਸਾਡੇ ਮੋਟਰ ਤੋਂ ਤੇ ਰਾਤ ਨੂੰ 12 ਵੱਜ ਕੇ 20 ਮਿੰਟ ਤੇ ਪਿੰਡੋਂ ਇੱਥੋਂ ਰੁੜਕੇ ਤੋਂ ਜਾਂ ਲੋਕੇਸ਼ਨ ਕਢਾਈ ਸੀਗੀ ਤਾਂ ਇੱਥੋਂ ਲੈ ਕੇ ਗਏ। ਮੰਨ ਲਓ 12:15 ਸਾਡੇ ਉਹ ਖੂਹ ਤੋਂ ਲੈ ਗਏ ਜਿੱਦਾਂ ਕਿ।
ਕਿੱਧਰਲੇ ਪਾਸੇ ਖੂਹ ਤੁਹਾਡਾ?
ਸਾਡਾ ਗੁਰਾਇਆ ਰੋਡ ਤੇ ਖੂਹ ਹੈ ਜੀ।
ਤੇ ਪੁਲਿਸ ਨੂੰ ਕੀਤੀ ਕੰਪਲੇਂਟ?
ਹਾਂਜੀ, ਕੀਤੀ ਸੀਗੀ।
ਤੇ ਲੋਕੇਸ਼ਨ ਵਗੈਰਾ ਤੁਸੀਂ ਆਪ ਹੀ ਕਢਾਉਣ ਦੀ ਕੋਸ਼ਿਸ਼ ਸਵੇਰ ਦੀ ਕਰ ਰਹੇ ਹੈਗੇ, ਕੀ ਲੋਕੇਸ਼ਨ ਵਗੈਰਾ ਕੁਛ ਲੱਭੀ ਤੁਹਾਨੂੰ?
ਲੋਕੇਸ਼ਨ ਜੀ ਇੱਥੋਂ ਰੁੜਕਿਓਂ ਵੀ ਕੈਮਰੇ ਸਾਰੇ ਕਢਾਏ ਸੀਗੇ, ਤਾਂ ਮਤਲਬ ਰੁੜਕੇ ਤੋਂ ਬਡਾਲਾ ਸਾਈਡ ਨੂੰ ਗਈ ਆ ਮਸ਼ੀਨ।
ਜੀ।
ਤੇ ਬਡਾਲੇ ਵੀ ਅਸੀਂ HP ਦੇ ਪੰਪ ਤੋਂ ਕਢਾਈ ਸੀਗੀ ਡਿਟੇਲ, ਤਾਂ ਉੱਥੋਂ ਮਤਲਬ ਬਡਾਲੇ ਵਾਲੇ ਪੰਪ ਤੋਂ ਮਤਲਬ ਮਸ਼ੀਨ ਲੰਘਦੀ ਆ ਬਡਾਲੇ ਵੱਲ ਨੂੰ।
ਜੀ।
ਤਾਂ ਉਦੋਂ ਗਾਹਾਂ ਬਡਾਲਾ ਐਂਟਰ ਗਾਹਾਂ ਕ੍ਰਾਸ ਨਹੀਂ ਕਰਦੀ ਹੈਗੀ। ਉਦੋਂ ਪਿੱਛੇ ਪਿੱਛੇ ਹੀ ਉਹ ਜਾਂ ਤਾਂ ਕਿਸੇ ਪਿੰਡਾਂ ਵਿੱਚ ਨੂੰ ਮੋੜ ਲਈ ਉਹਨੇ ਤੇ ਭੱਠੇ ਕੋਲੋਂ ਸੋਨਾਲੀਕਾ ਟਰੈਕਟਰ ਆ ਇਹ। ਤੇ ਮਤਲਬ ਬਡਾਲਾ ਨਹੀਂ ਕ੍ਰਾਸ ਕੀਤਾ। ਜੰਡਿਆਲੇ ਵਾਲੇ ਵੀ ਅਸੀਂ ਥੋੜ੍ਹੇ ਜਿਹਾ ਕੈਮਰੇ ਕਢਾਏ ਸੀਗੇ, ਉੱਥੋਂ ਵੀ ਨਹੀਂ ਮਸ਼ੀਨ ਉੱਥੋਂ ਵੀ ਨਹੀਂ ਕ੍ਰਾਸ ਕੀਤੀ।
ਕੱਲ੍ਹ ਰਾਤ ਦੀ ਗਈ ਹੈ, ਪੁਲਿਸ ਦੀ ਜਿਹੜੀ ਹੁਣ ਤੱਕ ਦੀ ਕਾਰਵਾਈ ਆ, ਕੀ ਕਿਉਂ ਨਹੀਂ ਉਦਮ ਉਪਰਾਲਾ ਕੀਤਾ ਹੁਣ ਤੱਕ ਪੁਲਿਸ ਵੱਲੋਂ?
ਹੁਣ ਤੱਕ ਤਾਂ ਇਹੀ ਉਪਰਾਲਾ ਆਇਆ ਉਹ ਨਹੀਂ, ਉਹ ਸਵੇਰੇ ਮੁੰਡਾ ਆਇਆ ਸੀਗਾ, ਉਹਨੇ ਜਿੰਨੇ ਕੁ ਵੀ ਹੋਏ ਨਾਲ ਆਹ ਮਾੜੇ ਮੋਟੇ ਕੈਮਰੇ ਕਢਾਏ ਅੱਜ। ਕੱਲ੍ਹ ਤਾਂ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਸੀਗੀ। ਅੱਜ ਉਹ ਮੁੰਡਾ ਆਇਆ ਸੀ, ਉਹਨੇ ਜਿੰਨੇ ਕੁ ਬਡਾਲੇ ਇੱਕ ਦੋ ਨਾਲ ਹੋ ਕੇ ਕਢਵਾਏ ਆ, ਹੋਰ ਤਾਂ ਕੋਈ ਕਾਰਵਾਈ ਨਹੀਂ ਹੈਗੀ।
ਮੰਗ ਕੀ ਕਰਦੇ ਆ ਤੁਸੀਂ?
ਮੰਗ ਤਾਂ ਇਹੀ ਆ ਵੀ ਜੀ ਸਾਨੂੰ ਮਸ਼ੀਨ ਸਾਡੀ ਮਿਲਣੀ ਚਾਹੀਦੀ ਆ, ਵੀ ਪੁਲਿਸ ਨੂੰ ਜਿੱਦਾਂ ਵੀ ਆ ਕਾਰਵਾਈ ਆਪਣੀ ਕਰਨੀ ਚਾਹੀਦੀ।
ਤੁਹਾਡਾ ਕਾਰੋਬਾਰ ਇਹੀ ਹੈ ਜਾਂ ਹੋਰ ਕੁਛ ਵੀ ਕੰਮ ਹੈ ਨਾਲ ਤੁਹਾਡਾ?
ਕਾਰੋਬਾਰ ਤਾਂ ਇਹੀ ਆ ਜੀ, ਹੋਰ ਤਾਂ ਕੋਈ ਕਾਰੋਬਾਰ ਨਹੀਂ ਹੈਗਾ ਆਪਣਾ।
ਤੇ ਜਿਹੜਾ ਕਿੰਨੇ ਕੁ ਦੀ ਸਾਰੀ ਮਸ਼ੀਨਰੀ ਸੀ ਤੇ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ?
2 ਲੱਖ ਦੀ ਮਸ਼ੀਨ, 2 ਲੱਖ ਦੀ ਟਰਾਲੀ ਹੈ ਜੀ, 4 ਲੱਖ ਦਾ ਸਿੱਧਾ ਹੀ ਸਮਾਨ ਹੈ।
ਦੇਖੋ, ਇਹ 4-5 ਤਰੀਕ ਦੀ ਰਾਤ ਨੂੰ ਜੂਨ ਦੀ ਨੂੰ ਇਹ ਸਾਡਾ ਨੌਜਵਾਨ ਮਨਜਿੰਦਰ ਸਿੰਘ, ਇਹ ਵਿਚਾਰਾ ਤੂੜੀ ਬਣਾ ਕੇ ਰੀਪਰ ਦੇ ਨਾਲ ਕਿਰਾਏ ਦੇ ਉੱਤੇ ਟਰਾਲੀ ਲੈ ਕੇ ਵਿਚਾਰਾ ਕੰਮ ਕਰਦਾ, ਮਿਹਨਤ ਕਰ ਰਿਹਾ ਆ। ਪਰ ਚੋਰਾਂ ਦੇ ਜਿਹੜੇ ਹੌਸਲੇ ਆ ਉਹ ਇੰਨੇ ਬੁਲੰਦ ਹੋ ਚੁੱਕੇ ਆ। ਪਹਿਲਾਂ ਤਾਂ ਲੁੱਟ ਖੋਹਾਂ ਤੱਕ ਸੀਮਿਤ ਸੀ, ਚੈਨੀ ਲਾਹ ਲਈ, ਕਿਸੇ ਦਾ ਬਟੂਆ ਖੋਹ ਲਿਆ, ਸੜਕ ਤੋਂ ਮੋਟਰਸਾਈਕਲ ਚੱਕ ਲਿਆ। ਪਰ ਹੁਣ ਤਾਂ ਇੰਨਾ ਜ਼ਿਆਦਾ ਹੌਸਲੇ ਬੁਲੰਦ ਹੋ ਗਏ ਆ ਵੀ ਉਹ ਖੇਤਾਂ ਦੇ ਵਿੱਚ ਖੜ੍ਹਿਆ ਰੀਪਰ ਤੇ ਟਰਾਲੀ ਨੂੰ ਵੀ ਆਪਣਾ ਟਰੈਕਟਰ ਪਾ ਕੇ ਲੈ ਗਏ। ਤੇ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹ ਸ਼ਾਇਦ ਕੁੰਭਕਰਨ ਦੀ ਨੀਂਦ ਸੁੱਤਾ ਆ, ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਜੇ ਵਿਭਾਗ ਨੇ ਕਾਰਵਾਈ ਕਰਨੀ ਹੋਵੇ ਤਾਂ ਇੱਥੋਂ ਦੇ ਰਾਤ ਦੇ ਉਹ ਟੈਲੀਫੋਨ ਵੀ ਟੇਪ ਕਰ ਸਕਦੇ ਆ, ਉਹ ਲੱਭ ਸਕਦੇ ਆ ਕਿ ਇਹ ਚੋਰ ਜਿਹੜੇ ਆ ਕਿੱਥੋਂ ਦੇ ਸੀਗੇ। ਪਰ ਚੋਣ ਜਾਬਤਾ ਲੱਗਾ ਹੋਣ ਦੇ ਬਾਵਜੂਦ ਵੀ ਇੰਨੀਆਂ ਵਾਰਦਾਤਾਂ ਹੋਣਾ ਜਿਹੜਾ ਇਹ ਪੰਜਾਬ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਆ। ਪਹਿਲਾਂ ਤਾਂ ਇਹਨਾਂ ਨੇ ਪੁਲਿਸ ਨੂੰ ਇਹ ਰਿਪੋਰਟ ਦਿੱਤੀ ਆ, ਪੁਲਿਸ ਨੇ ਕੀ ਕਾਰਵਾਈ ਕੀਤੀ ਆ ਉਹ ਕੁਛ ਨਹੀਂ ਹੋਇਆ। ਹੁਣ ਅਸੀਂ ਸਵੇਰੇ SHO madam ਨੂੰ ਮਿਲਾਂਗੇ, DSP ਸਾਹਿਬ ਨੂੰ ਵੀ ਮਿਲਾਂਗੇ, ਜਿੱਥੇ ਤੱਕ ਵੀ ਪ੍ਰਸ਼ਾਸਨ ਤੱਕ ਅਸੀਂ ਪਹੁੰਚ ਅਪਣਾਵਾਂਗੇ ਆਪਣੀ, ਜਿੱਥੇ ਤੱਕ ਵੀ ਜਾਵਾਂਗੇ, ਪਿੰਡ ਵਾਸੀਆਂ ਨੂੰ, ਮੋਹਤਬਰ ਨੂੰ, ਸਾਰਿਆਂ ਨੂੰ ਨਾਲ ਲੈ ਕੇ। ਪਰ ਕਾਰਨ ਇਹ ਆ ਵੀ ਰੋਜ਼ਾਨਾ ਰਿਪੋਰਟਾਂ ਦੇਣ ਦੇ ਨਾਲ ਅੱਜ ਤੱਕ ਵੀ ਕੋਈ ਮਸਲਾ ਜਿਹੜਾ ਉਹ ਹੱਲ ਨਹੀਂ ਹੋਇਆ, ਚੋਰ ਕਦੇ ਵੀ ਟਰੇਸ ਨਹੀਂ ਹੋਇਆ ਹੈ। ਮੈਂ ਤਾਂ ਰੁੜਕਾ ਕਲਾਂ ਦੀਆਂ ਹੀ ਵਾਰਦਾਤਾਂ ਦੇਖਦਾ ਹਾਂ, ਜਿੰਨੀਆਂ ਵਾਰਦਾਤਾਂ ਵੀ ਹੋਈਆਂ ਪੁਲਿਸ, ਗੁਰਾਇਆ ਪੁਲਿਸ ਇੱਕ ਵੀ ਦੱਸ ਦੇਵੇ ਕਿ ਜਿਹੜੀ ਟਰੇਸ ਹੋ ਗਈ ਆ। ਪਤਾ ਨਹੀਂ ਪ੍ਰਸ਼ਾਸਨ ਜਾਂ ਇਹ ਕਰਨਾ ਨਹੀਂ ਚਾਹੁੰਦਾ ਜਾਂ ਚੋਰ ਹੀ, ਇਹ ਚੋਰਾਂ ਦੀ ਜਿਹੜੀ ਇੰਟੈਲੀਜੈਂਸੀ ਇੰਨੀ ਜ਼ਿਆਦਾ ਆ ਕਿ ਪੁਲਿਸ ਦੀ ਇੰਟੈਲੀਜੈਂਸੀ ਜਿਹੜੀ ਆ ਉਹਨਾਂ ਦੇ ਮੂਹਰੇ ਫੇਲ ਵਾ। ਕਿਉਂਕਿ ਆਪਾਂ ਕਹਿੰਦੇ ਆ ਸਾਡਾ ਖੂਫੀਆ ਵਿਭਾਗ ਬੜਾ, ਤੰਤਰ ਬੜਾ ਕਾਮਯਾਬ ਆ, ਆਪਾਂ ਕੋਈ ਚੀਜ਼ ਨੂੰ ਹੋਣ ਤੋਂ ਪਹਿਲਾਂ ਪਤਾ ਹੁੰਦਾ ਸਰਕਾਰਾਂ ਨੂੰ। ਪਰ ਆ ਚੋਰ ਜਿਹੜੇ ਇੱਕ ਬਹੁਤ ਛੋਟੇ ਜਿਹੇ ਚੋਰ ਆ ਜਿਹੜੇ ਇਹਨਾਂ ਕੋਲੋਂ ਫੜ ਨਹੀਂ ਹੋ ਰਹੇ ਆ। ਇਹ ਪ੍ਰਸ਼ਾਸਨ ਨੂੰ ਜਿਹੜੀ ਆ ਇਹ ਆਪਣਾ ਢਾਂਚਾ ਜਿਹੜਾ ਉਹ ਦਰੁਸਤ ਕਰਨਾ ਚਾਹੀਦਾ ਆ ਤੇ ਇੰਟੈਲੀਜੈਂਸ ਨੂੰ, ਇਹਨਾਂ ਦੇ ਜਿਹੜੇ ਖੂਫੀਆ ਵਿਭਾਗ ਆ ਉਹਨਾਂ ਨੂੰ ਇਹ ਹਦਾਇਤਾਂ ਦੇਣੀਆਂ ਚਾਹੀਦੀਆਂ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਪਤਾ ਲਗਾਇਆ ਜਾਵੇ ਪਿੰਡਾਂ ਵਿੱਚ ਕੌਣ ਚੋਰ ਆ, ਸਾਰਾ ਪਤਾ ਹੈ ਲੋਕਾਂ ਨੂੰ, ਕੋਈ ਤਾਂ ਕਾਰਵਾਈ ਹੋਣੀ ਚਾਹੀਦੀ ਹੈ।